ਅੱਛਾ।
ਬੰਦ ਕਰ ਰਹੇ ਬੰਦ।
ਅੱਛਾ।
ਜੋ ਪਾਣੀ ਸੰਗ ਪਾਣੀ, ਜੋ ਪਾਣੀ ਸੰਗ ਪਾਣੀ,
ਗੋਬਿੰਦ ਸਿਉ
ਜੋ ਪਾਣੀ ਸੰਗ ਪਾਣੀ,
ਗੋਬਿੰਦ ਸਿਉ।
ਜੋ ਪਾਣੀ ਸੰਗ ਪਾਣੀ।
ਕੰਚਨ ਮਾਟੀ ਮਾਨੈ।
ਸੁਖ ਸਨੇਹ
ਹਰ ਭੈ ਨਹੀਂ ਜਾ ਕੈ। ਕੰਚਨ ਮਾਟੀ ਮਾਨੈ।
ਕੰਚਨ ਮਾਟੀ ਮਾਨੈ, ਕੰਚਨ ਮਾਟੀ ਮਾਨੈ।
ਮਾਨੈ।
ਗੋਬਿੰਦ ਸਿਉ ਜੋ ਪਾਣੀ ਸੰਗ ਪਾਣੀ,
ਗੋਬਿੰਦ
ਕਰਮ ਹੈ ਸਾਕਾ ਜਿਨ ਕੀਆ। ਧਰਮ ਹਿਤ ਸਾਕਾ ਜਿਨ ਸੀਸ ਦੀਆ, ਸੀਸ ਦੀਆ, ਸੀਸ ਦੀਆ, ਸੀਸ ਦੀਆ, ਪਰ ਸਿਰ ਨ ਦੀਆ, ਸਿਰ ਨ ਦੀਆ।
ਕੀਆ।
ਤਿਨ ਕੈ ਜੰਜੂ ਰਾਖਾ ਪ੍ਰਭ ਤਾਕਾ। ਤਿਨ ਕੈ
ਜੰਜੂ ਰਾਖਾ ਪ੍ਰਭ ਤਾਕਾ।
ਕੀਨੋ ਵਡੋ ਕਲੂ ਮਹਿ
ਸਾਕਾ।
ਕੀਨੋ ਵਡੋ ਕਲੂ ਮਹਿ ਸਾਕਾ। ਸੀਸ ਦੀਆ, ਸੀਸ।
ਲਾਲ ਚਤਨ ਵਸਤੂ ਪਈਓ, ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ
ਜਿਸ ਕਾ ਸਭ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ
ਆਧਾਰੋ।
ਏ
ਰਸ ਅਜੀਨ ਜਾਈ, ਨਿਤ ਨਿਤ ਰਖ
ਤਮ ਸੰਸਾਰ
ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ।
ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਂ ਜੋਗ ਮੈਂ
ਤਰਸ
ਤਰਸ ਪਿਆ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਰੈ ਹਰਿਆ। ਤਰਸ ਪਿਆ
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਗ ਪੰਚ
ਸੰਗ ਅਲਾਪੈ ਆਠੋ ਨੰਦਨ, ਪ੍ਰਥਮ ਰਾਗ ਭੈਰਵ ਕਰਹੀ, ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੇ ਬੰਗਲੀ। ਪੁਨ ਅਸਲੇਖੀ ਕੀ ਭਈ ਬਾਰੀ, ਏ ਭੈਰੋ ਕੀ ਪਾਂਚੋ ਨਾਰੀ। ਹਰਿਖ ਦੇ ਸਾਖ ਸੁਨਾਵੇ, ਬੰਗਾਲਮ ਮਦ ਮਾਧਵ ਗਾਵੇ। ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ ਵਾਹਿਗੁਰੂ।
ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।